ਸੰਤੰਕਾਰੀ ਮਿਸ਼ਨ ਬ੍ਰਾਂਚ ਬਟਾਲਾ ਦੇ ਮੁਖੀ ਦੇ ਤੌਰ ਤੇ ਸੱਚੇ ਪਾਸ਼ੇ ਨੇ ਬਖਸ਼ਿਸ਼ ਕੀਤੀ ਹੋਈ ਹੈ ਅੱਜ ਗੁਰੂ ਦੇ ਹੁਕਮ ਦੇ ਅਨੁਸਾਰ ਸਾਡੇ ਪੂਰੇ ਹੀ ਪਾਰਤਵਾਰਸ਼ ਦੇ ਵਿੱਚ ਪ੍ਰੋਜੈਕਟ ਅਮਰਤ ਦੇ ਅਧੀਨ ਸਵਸ਼ਮਾਨ ਸਵਸ਼ ਜਲ ਦੇ ਤਹਿਤ ਇਹ ਸੰਤਮਾਪੁਰ ਸੇਵਾਵਾਂ ਬਾਰੇ ਹਨ ਸੰਤੰਕਾਰੀ ਬ੍ਰਾਂਚ ਬਟਾਲਾ ਦੇ ਵੀ ਜਿੰਨੇ ਵੀ ਸੇਵਾਦਲ ਦੇ ਜਵਾਨ ਹਨ ਸੇਵਾਦਲ ਦੀਆਂ ਪਹਿਣਾ ਹਨ ਸਾਧ ਸੰਗ ਦੇ ਮੈਂਬਰ ਹਨ ਗੁਰੂ ਦਾ ਹੁਕਮ ਆਇਆ ਕਿ ਅਸੀਂ ਜਲਦੀ ਸਵਸ਼ਥਾ ਕੈਂਪ ਰੱਖਣੀ ਹੈ ਕਿਉਂਕਿ ਜਲਦੀ ਸਵਸ਼ਥਾ ਕੈਂਪ ਰਹੇਗੀ ਮਨ ਸਭਾਵਕ ਹੈ ਕਿ ਉਹ વિશਵਸ ਹੁੰਦਾ ਹੈ ਇਸ ਕਰਕੇ ਸੱਚੇ ਪਾਤਸ਼ਾਹ ਦੇ ਸੰਦੇਸ਼ ਨੂੰ ਮੰਨਦੇ ਹੋਏ ਜਿਤਨੇ ਵੀ ਸੇਵਾਦਾਲ ਦੇ ਭੈਣ ਭਰਾ ਹਨ ਸਾਧ ਸੰਗਤ ਦੇ ਮੈਂਬਰ ਹਨ ਇਸ ਬਾਰੇ ਹਨ ਬਟਾਲਾ ਵਿਖੇ ਵੀ ਕੇਵਲ ਬਟਾਲਾ ਵਿਖੇ ਹੀ ਨਹੀਂ ਪੂਰੇ ਪਾਰਤੌਰਸ਼ ਦੇ ਵਿੱਚ ਇਹ ਸਵਾਵਾ ਹੋ ਰਹੀਆਂ ਹਨ ਅੱਜ ਇਸ ਦਾ ਸਮਾਂ 8 ਤੋਂ 12 ਹੈ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਸੰਤਮਾਪਰਸ਼ਨ ਦੇ ਸਹਿਯੋਗ ਦੇ ਨਾਲ ਕਿ ਕੀਤਾ ਕਿਤਾ ਦੀ ਸੇਵਾ ਜੋ ਹੋਈ ਕੀ ਕੀਤਾ ਜਾ ਰਿਹਾ ਹੈ ਅੱਜ ਇਸੇ ਤਹਿਤ ਦੇ ਵਿੱਚ ਹੀ ਕਿ ਜਲਦੀ ਸੇਵਾ ਜਲ ਪੁੱਤਰ ਹੋਵੇ ਜਲ ਸਾਫ ਹੋਵੇ ਉਸ ਨੂੰ ਮੁੱਖ ਰੱਖਦੇ ਹੋਏ ਸੇਵਾ ਕੀਤੀ ਜਾ ਰਹੀ ਹੈ ਸਫਾਈ ਵੀ ਚੱਲ ਰਹੀ ਹੈ ਅੱਜ ਵੀ ਸਾਡੇ ਬਟਾਲਾ ਦੇ ਵਿੱਚੋਂ ਦੀ ਇੱਕ ਡੇਰ ਨੰਗਰੀ ਹੈ ਉਸ ਦੇ ਕੰਡਿਆਂ ਦੀ ਸਪਾਈ ਕੀਤੀ ਜਾ ਰਹੀ ਹੈ ਜੀ ਪਰ ਅੱਜ ਆਪ ਸਭ ਦੇਖ ਰਹੇ ਹੋ ਕਿ ਸੰਤਰੰਕਾਰੀ ਮਿਸ਼ਨ ਜੋ ਮਾਨਵਤਾ ਦਾ ਮਿਸ਼ਨ ਹੈ ਪਿਆਰ ਪ੍ਰੀਤ ਦਾ ਮਿਸ਼ਨ ਹੈ ਅੱਜ ਪ੍ਰੋਜੈਕਟ ਅਮਰਿਤ ਦੇ ਤਹਿਤ ਸਤਿਗੁਰੂ ਮਾਤਾ ਸੁਦਿਸ਼ਾ ਜੀ ਮਹਾਰਾਜ ਦੀ ਅਸੀਮ ਕਿਰਪਾ ਦੇ ਦੁਆਰਾ ਸੰਤ ਰੰਗਕਾਰੀ ਮਿਸ਼ਨ ਦੇ ਵਲੰਟੀਅਰ ਸੇਵਾਦਾਰ ਜੋ ਹਨ ਬੜੇ ਉਤਸ਼ਾਹਪੂਰਵਕ ਅੱਜ ਸੇਵਾਵਾਂ ਕਰ ਰਹੇ ਹਨ ਅੱਜ ਪੂਰੇ ਭਾਰਤ ਵਰਸ਼ ਦੇ ਵਿੱਚ ਦੇ ਵਿੱਚ ਹੀ ਇਸੇ ਤਰ੍ਹਾਂ ਹੀ ਜੋ ਹੈ ਨਦੀਆਂ ਹਨ ਜੋ ਸਾਡੀਆਂ ਜੋ ਹਨ ਸਮੁੰਦਰ ਦੇ ਤੱਟ ਹਨ ਚਾਹੇ ਉਹ ਖੂਹ ਹਨ ਚਾਹੇ ਇਸੇ ਤਰ੍ਹਾਂ ਹੀ ਸਾਡੀਆਂ ਜੋ ਸਵਸਥ ਜਲ ਸਵਸਥ ਮਨ ਦੇ ਅਭਿਆਨ ਦੇ ਤਹਿਤ ਪਾਣੀ ਜੋ ਹੈ ਅਸੀਂ ਦੇਖਦੇ ਹਾਂ ਕਿ ਲਗਭਗ ਦੱਸਦੇ ਹਨ ਕਿ 2030 ਤੱਕ ਪਾਣੀ ਦਾ ਥੋੜੀ ਕਿੱਲਤ ਜ਼ਰੂਰ ਆਏਗੀ ਇਸ ਰੂਪ ਦੇ ਵਿੱਚ ਪਰ ਜੋ ਅੱਜ ਤੋਂ ਹੀ ਸੰਭਾਲ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਜਿਸ ਤਰ੍ਹਾਂ ਨਦੀਆਂ ਹਨ ਉਹਨਾਂ ਦੇ ਆਲੇ ਦੁਆਲੇ ਜਿਸ ਤਰ੍ਹਾਂ ਵੀ ਗੰਦਗੀ ਹੈ ਕੁਝ ਬੋਟਲ ਹਨ ਵੇਸਟੇਜ ਹਨ ਜਾਂ ਕੁਝ ਇਸ ਤਰ੍ਹਾਂ ਪੋਲੀਥੀਨ ਹਨ ਜੋ ਕਿਤਨਾ ਖਿਲ ਰਿਆ ਰਹਿੰਦਾ ਹੈ ਇਸ ਕਰਕੇ ਕਿ ਜੋ ਪਾਣੀ ਅਗਰ ਸਵਛ ਰਹੇਗਾ ਤਾਂ ਜੋ ਮਾਨਵ ਜੀਵਨ ਹੀ ਹੈ ਉਸੇ ਤਰ੍ਹਾਂ ਹੀ ਬਚਿਆ ਰਹੇਗਾ ਸੰਤਰੰਕਾਰੀ ਮਿਸ਼ਨ ਜੋ ਹੈ ਹਮੇਸ਼ਾ ਹੀ ਪਰਪੱਕ ਰਹਿੰਦਾ ਇਸ ਰੂਪ ਦੇ ਵਿੱਚ ਕਿ ਜੋਨ ਹਸਪਤਾਲਾਂ ਦੀ ਸਫਾਈ ਵੀ ਇਸੇ ਦਰਮਿਆਨੀ ਕੀਤੀ ਜਾਂਦੀ ਹੈ ਔਰ ਰੇਲਵੇ ਸਟੇਸ਼ਨਾਂ ਦੀ ਵੀ ਸਫਾਈ ਦੇ ਵਿੱਚ ਅਭਿਨੇ ਯੋਗਦਾਨ ਦਿੰਦਾ ਹੈ ਸੰਤਰੰਕਾਰੀ ਮਿਸ਼ਨ ਔਰ ਬਲੱਡ ਨੇਸ਼ਨ ਕੈਂਪਾਂ ਦੇ ਵੀ ਆਯੋਜਨ ਸੰਤਰੰਕਾਰੀ ਮਿਸ਼ਨ ਦੇ ਵਿੱਚੋਂ ਹੀ ਕੀਤੇ ਜਾਂਦੇ ਹਨ ਅੱਜ ਪੂਰੇ ਸ਼ਹਿਰ ਦੀ ਸਫਾਈ ਕੀਤੀ ਗਈ ਵਗੈਰੇ ਪੂਰੇ ਸ਼ਹਿਰ ਦੀ ਸਫਾਈ ਤਾਂ ਨਹੀਂ ਹੈ ਪਰ ਇਹ ਜੋ ਹੈ ਵਾਟਰ ਵਨ ਤਹਿ ਦੇ ਤਹਿਤ ਵੀ ਜੋ ਪਾਣੀ ਜਲ ਸਵਸਥ ਜੋ ਹੈ ਉਸ ਦੇ ਤਹਿਤ ਇਹ ਸਭਾਈ ਦਾ ਐਲਾਨ ਕੀਤਾ ਜਾ ਰਿਹਾ ਸਾਰਾ ਪਈ ਹੁਣ ਜਿੰਨੇ ਵੀ ਸਾਡੇ ਨਦੀਆਂ ਹਨ ਜਾਂ ਨਾਲੇ ਹਨ ਜਾਂ ਇਸ ਤਰ੍ਹਾਂ ਖੂਹ ਹਨ ਉਹਨਾਂ ਦੀ ਸਫਾਈ ਵਿਸ਼ੇਸ਼ ਰੂਪ ਵਿੱਚ ਕੀਤੀ ਜਾ ਰਹੀ ਹੈ ਕਿ ਪਾਣੀ ਨੂੰ ਬਤ ਬਤ ਸਵੱਛ ਰੱਖਿਆ ਜਾ ਸਕੇ ਅਸੀਂ ਸਾਰੇ ਹੀ ਨਾਲ ਮਿਲ ਕੇ ਸੇਵਾਵਾਂ ਕਰਕੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਇਸ ਪ੍ਰਾਣੇ ਪਹਿਲਾਂ ਤੇ ਮੈਂ ਇਹ ਦੱਸਣਾ ਚਾਹੁੰਨਾ ਨਿਰੰਕਾਰੀ ਸਤਸੰ ਪਵਨ ਜਿਹੜੀ ਯੂਨਿਟੀ ਐ ਬਟਾਲੇ ਦੇ ਵਿੱਚ ਪੰਜਾਬ ਦੇ ਵਿੱਚ ਵਰਲਡ ਦੇ ਵਿੱਚ ਇਹਨਾਂ ਨੂੰ ਪਹਿਲਾਂ ਤਾਂ ਮੈਂ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ ਔਰ ਉਹਦੇ ਨਾਲ ਜਿੱਦਾਂ ਇਹ ਕਰ ਰਹੇ ਨੇ ਇਹ ਸਾਫ-ਸਫਾਈ ਜਿਹੜੀ ਮਤਲਬ ਸ਼ਹਿਰ ਦੀ ਹੋ ਰਹੀ ਆ ਜਿੱਦਾਂ ਸਾਡੇ ਮਤਲਬ ਸੀਨੀਅਰ ਅਰਗੂ ਜੀ ਨੇ ਦੱਸਿਆ ਵਾ ਤੁਲੀ ਸਾਹਿਬ ਜੀ ਨੇ ਹਾਂ ਵੀ ਬਟਾਲੇ ਵਾਸਤੇ ਵੀ ਇਹ ਮੈਸੇਜ ਮੈਂ ਹੀ ਚਾਹੁੰਦਾ ਜੇ ਇਹ ਨਿਰੰਕੁਆਰੀ ਸਤਸੰਪਵਨ ਵਾਲੀ ਚੀਜ਼ ਕਰ ਰਹੇ ਨੇ ਤੇ ਫਿਰ ਅਸੀਂ ਜੇ ਆਪਣੇ ਘਰ ਦੇ ਬਾਹਰ ਹੀ ਹੁੰਦਾ ਉਹਨਾਂ ਹਿੱਸਾ ਹੀ ਸਾਫ ਸਫਾਈ ਅਰਲੇ ਨਾ ਇਹ ਵੀ ਬੜੀ ਵੱਡੀ ਚੀਜ਼ ਹੈ ਉਹਦੇ ਨਾਲ ਮੈਸੇਜ ਇਹ ਜਾਉਣਾ ਵਾ ਜੇ ਆਹੀ ਸਾਫ ਸਫਾਈ ਆਪਣੇ ਇਤਿਹਾਤ ਗਵਾਨ ਮੱਥੇ ਨੇ ਵੀ ਆਪਣੀ ਸਾਫ ਸਫਾਈ ਅਰ ਲੈਣੀ ਸੋ ਦੈਟ ਜੇ ਇਹ ਸਾਫ ਸਫਾਈ ਜਿਹੜਾ ਇਹਨਾਂ ਨੇ ਅੱਜ ਬਹੁਤ ਸੋਹਣਾ ਮਿਸ਼ਨ ਚਲਾਇਆ ਇਹਨਾਂ ਦਾ ਹਰ ਸਾਲ ਹੰਦਾ ਵਾ ਸਵਚ ਜਲ ਸਵਚ ਮਨ ਉਹਦੇ ਨਾਲ ਇਹ ਚੀਜ਼ ਮੈਟਰ ਅਰਦੀ ਆ ਕਿ ਇਹ ਇਥੋਂ ਦੀ ਥਾਂ ਤੇ ਇਹਦੇ ਹੋਰ ਹੋਰ ਲੋਰ ਗਿਆਸੋ ਵੱਤੋ ਵੱਧ ਵਧੀਆ ਅਰਸਦ ਦੇ ਨੇ